ਔਰ ਇਹ ਨਾ ਸਮਝਣਾ ਕਿ ਪਸ਼ੂ ਸਿਰਫ ਚਾਰ ਪੈਰਾਂ ਵਾਲੇ ਹੁੰਦੇ ਨੇ, ਦੋ ਪੈਰਾਂ ਵਾਲੇ ਵੀ ਪਸ਼ੂ ਹੁੰਦੇ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਸਾਰੀ ਦੁਨੀਆ ਦੇ ਚਾਰ ਪੈਰਾਂ ਵਾਲੇ ਪਸ਼ੂ ਘਟਦੇ ਜਾ ਰਹੇ ਨੇ, ਗੁਸਤਾਖੀ ਮਾਫ, ਦੋ ਪੈਰਾਂ ਵਾਲੇ ਪਸ਼ੂ ਵੱਧਦੇ ਜਾ ਰਹੇ ਨੇ। ਇਸ ਵਾਸਤੇ ਅਜੋਕੇ ਸਮੇਂ 'ਚ ਪਸ਼ੂਆਂ ਦਾ ਕੋਈ ਇਤਨਾ ਡਰ ਨਹੀਂ ਰਹਿ ਗਿਆ। ਪਸ਼ੂਆਂ ਦੀ ਤਰ੍ਹਾਂ ਜੋ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹਨਾਂ ਮਨੁੱਖਾਂ ਦਾ ਡਰ ਬਹੁਤ, ਉਹਨਾਂ ਦਾ ਭੈ ਜਗਤ ਵਿੱਚ ਬਹੁਤ ਹੋ ਗਿਆ। ਤੋ ਜੋ ਮਨੁੱਖਤਾ ਦੇ ਦਾਇਰੇ ਵਿੱਚ ਜੀ ਰਹੇ ਨੇ, ਖੁਦ ਜੀਵਦੇ ਨੇ, ਦੂਜੇ ਨੂੰ ਜੀਵਨ ਦਾ ਹੱਕ ਦਿੰਦੇ ਨੇ। ਖੁਦ ਦੀ ਇੱਜ਼ਤ ਚਾਹੀਦੀ ਹੈ, ਦੂਜੇ ਨੂੰ ਇੱਜ਼ਤ ਦਿੰਦੇ ਨੇ। ਖੁਦ ਸੁੱਖ ਲੱਭਦੇ ਨੇ, ਮੰਗਦੇ ਨੇ, ਦੂਜੇ ਨੂੰ ਸੁੱਖ ਦਿੰਦੇ ਨੇ। ਇਹਨੂੰ ਕਹਿੰਦੇ ਨੇ ਇਹਦੇ ਅੰਦਰ ਇਨਸਾਨੀਅਤ ਦਾ ਮਾਦਾ ਹੈ, ਮਨੁੱਖਤਾ ਦਾ ਮਾਦਾ ਹੈ। ਦੇਵਤਾ ਕੋਈ ਸੁੱਖ ਦੇਵੇ ਭਾਵੇਂ ਨਾ ਦੇਵੇ, ਪਰ ਦੇਣਾ, ਅਗਲੇ ਨੂੰ ਸੁੱਖ ਦੇਣਾ। ਕੋਈ ਸਨਮਾਨ ਦੇਵੇ ਭਾਵੇਂ ਨਾ ਦੇਵੇ, ਪਰ ਅਗਲੇ ਨੂੰ ਦੇਣਾ। ਜੋ ਇਸ ਭਾਸ਼ਾ ਨੂੰ ਸਮਝਦਾ ਹੈ, ਉਹਨੂੰ ਕਹਿੰਦੇ ਨੇ ਦੇਵਤਾ। ਇਹ ਮਨੁੱਖਤਾ ਤੋਂ ਵੀ ਉੱਚਾ ਉੱਠ ਗਿਆ, ਇਹ ਇਨਸਾਨੀਅਤ ਦੇ ਦਾਇਰੇ ਤੋਂ ਵੀ ਅਗਾਂਹ ਚਲਾ ਗਿਆ। ਤਿੰਨ ਕੋਟੀਆਂ ਇਹ ਜੀਵਨ ਦੀਆਂ ਨੇ। ਤੋ ਰਿਸ਼ੀ ਮੁਨੀ ਬੇਸ਼ੁਮਾਰ ਹੋਏ ਨੇ, ਦੇਵਤੇ ਬੇਸ਼ੁਮਾਰ ਹੋਏ ਨੇ, ਸੰਤ ਵੀ ਬੇਸ਼ੁਮਾਰ ਹੋਏ ਨੇ ਤੇ ਭਗਤ ਵੀ ਅਨੰਤ ਹੋਏ ਨੇ। ਲੇਕਿਨ ਜਿਨ੍ਹਾਂ ਨੂੰ ਕਹਿੰਦੇ ਨੇ ਅਵਤਾਰੀ ਪੁਰਸ਼, ਜ਼ਿੰਦਗੀ ਦਾ ਲਕਸ਼ ਹੈ ਸਿਰਫ ਜਗਤ ਨੂੰ ਭਵ ਸਾਗਰ ਤੋਂ ਪਾਰ ਕਰਨਾ। ਇਹ ਥੋੜ੍ਹੇ ਹੀ ਨੇ, ਉਂਗਲੀਆਂ ਤੇ ਗਿਣੇ ਜਾਣ ਵਾਲੇ। ਹਿੰਦੁਸਤਾਨ ਦੇ ਚੋਟੀ ਦੇ ਸਿਰਮੌਰ ਅਵਤਾਰੀ ਪੁਰਸ਼ ਜਿਹੜੇ ਅੰਸਾ ਅਵਤਾਰ ਨੇ, ਉਹਦੇ ਚ ਸੰਤ ਤੇ ਦੇਵਤੇ ਭਗਤ ਵੀ ਆ ਜਾਂਦੇ ਨੇ, ਅੰਸ਼ ਮਾਤਰ। ਜੀਵਨ ਦਾ ਲਕਸ਼ ਇਹ ਹੈ, ਰੱਬ ਨਾਲ ਜੁੜਨਾ ਹੈ ਤੇ ਫਿਰ ਆਪਣੀ ਕੋਸ਼ਿਸ਼ ਨਾਲ ਜਗਤ ਨੂੰ ਜੋ ਹੈ ਰੱਬ ਨਾਲ ਜੋੜਨਾ ਹੈ। ਕੁਛ ਦਾਇਰਾ ਇਹਨਾਂ ਨੂੰ ਕਹਿੰਦੇ ਨੇ ਅੰਸਾ ਅਵਤਾਰ। ਅਵਤਾਰ ਦੀ ਕੁਛ ਨਾ ਕੁਛ ਅੰਸ਼ ਹੈ, ਅੰਸਾ ਅਵਤਾਰ। ਔਰ ਪੂਰਨ ਅਵਤਾਰ ਉਹਨੂੰ ਕਹਿੰਦੇ ਨੇ ਜੋ ਅੰਸ਼ ਮਾਤਰ ਨਹੀਂ, ਜਿਹਦੇ ਜੀਵਨ ਦਾ ਲਕਸ਼ ਹੀ ਇਹ ਹੈ ਕਿ ਭਵ ਸਾਗਰ ਤੋਂ ਜਗਤ ਨੂੰ ਪਾਰ ਕਰਨਾ ਹੈ, ਜਪ ਜਪ ਕੇ ਭਗਵਾਨ ਤੱਕ ਪਹੁੰਚਣਾ ਹੈ, ਐਸੀ ਗੱਲ ਨਹੀਂ, ਉਹ ਪਹੁੰਚੇ ਹੋਏ ਨੇ। ਜਨਮ ਹੋਇਆ ਹੈ ਨਾਮ ਮਾਤਰ, ਮਰਨ ਹੋਇਆ ਹੈ ਨਾਮ ਮਾਤਰ, ਉਂਝ ਜਨਮ ਤੇ ਮਰਨ ਦੇ ਚ ਨਹੀਂ ਨੇ। ਜਨਮ ਮਰਨ ਦੋਹੂ ਮੈਂ ਨਾਹੀ। ਇਸ ਤਰ੍ਹਾਂ ਦੇ ਅਵਤਾਰੀ ਪੁਰਸ਼ ਬਹੁਤ ਥੋੜੇ। ਤਾਂ ਪੁਰਾਣੇ ਅਵਤਾਰਾਂ ਦੇ ਵਿੱਚ ਤ੍ਰੇਤੇ ਯੁੱਗ ਦਾ ਸ਼੍ਰੀ ਰਾਮ, ਇਹਨਾਂ ਦੇ ਨਾਲ ਲਕਬ ਜੁੜਿਆ ਹੈ ਮਰਿਆਦਾ ਪਰਸ਼ੋਤਮ। ਦੂਸਰੇ ਨੇ ਦੁਆਪੁਰ ਦੇ ਸ੍ਰੀ ਕ੍ਰਿਸ਼ਨ, ਇਹਨਾਂ ਨਾਲ ਮਰਿਆਦਾ ਪਰਸ਼ੋਤਮ ਨਹੀਂ ਜੁੜਿਆ, ਲੀਲਾ ਪਰਸ਼ੋਤਮ। ਗੁਰੂ ਨਾਨਕ ਨਾਲ ਵਿਚਾਰਕਾਂ ਨੇ ਜੋ ਸ਼ਬਦ ਜੋੜਿਆ ਹੈ ਗੁਰੂ ਪਰਸ਼ੋਤਮ।